प्यारे साथियों, हमें आज एक यात्रा कर रहे परमात्मा के उस दूत को रात रखने का सौभाग्य प्राप्त हुआ है। वो हमारे यहाँ वैष्णो देवी की यात्रा करके हमारे गाँव यहाँ ढड्डा सनौरा गांव में पहुँचा था और उससे हमारा मिलन हुआ। ढड्डा सनौरा में उससे हमारा मिलन हुआ है। हमारे आर्मी ऑफिसर रणवीर सिंह उनसे मिले और जो उन्होंने उनसे बातचीत की वो मैं आपको बता रहा हूँ। रणवीर सिंह जी, आप बताइए कैसे मिलन हुआ है भाई साहब का?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ ਜੀ।
ਮੈਂ ਰਣਬੀਰ ਸਿੰਘ, ਪਿੰਡ ਸਨੌਰਾ। ਕੱਲ੍ਹ ਸ਼ਾਮ ਨੂੰ ਮੈਨੂੰ ਇੱਕ ਯਾਤਰੀ ਵੀਰ ਮਿਲਿਆ। ਉਹ ਜਾਂਦੇ ਸਮੇਂ ਸ਼ਾਮ ਨੂੰ ਬਾਰਿਸ਼ ਹੋ ਰਹੀ ਸੀ। ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਇਸ ਪਿੰਡ ਵਿੱਚ ਗੁਰਦੁਆਰਾ ਸਾਹਿਬ ਹੈ, ਉੱਥੇ ਜਾ ਕੇ ਰੁਕੋ। ਅਤੇ ਚੱਲਦੇ ਹੋਏ ਮੈਨੂੰ ਇਹ ਮਿਲ ਗਿਆ। ਮੈਨੂੰ ਦੱਸਿਆ ਕਿ ਮੈਨੂੰ ਇੱਦਾਂ ਕਰਕੇ ਪ੍ਰੋਬਲਮ ਹੈ ਕਿ ਮੈਂ ਰੁਕਣਾ ਚਾਹੁੰਦਾ। ਮੈਂ ਦੇਖਿਆ ਇਹਨਾਂ ਨੂੰ, ਇਹਨਾਂ ਨੂੰ ਜ਼ਰੂਰਤ ਸੀਗੀ ਸੀ। ਇਹ ਅਮਰਨਾਥ ਯਾਤਰਾ, ਵੈਸ਼ਨੋ ਦੇਵੀ ਮਾਤਾ ਯਾਤਰਾ, ਪਲੱਸ ਇੱਧਰੋਂ ਕੇਦਾਰਨਾਥ ਤੋਂ ਆਉਂਦੇ ਹੋਏ ਇੱਧਰ ਆਏ ਸੀਗੇ। ਯਾਤਰਾ ਵਾਪਸੀ ਆਪਣੀ ਕਰਕੇ ਵਾਪਸ ਜਾ ਰਹੇ ਸੀ। ਹੁਣ ਇਹਨਾਂ ਨੇ ਉਜੈਨ ਜਾਣਾ ਸੀ ਵਾਪਸ MP ਦੇ ਵਿੱਚ।
ਠੀਕ ਹੈ ਜੀ।
ਤਾਂ ਸ਼ਾਮ ਨੂੰ ਫਿਰ ਇਹ ਮਿਲੇ, ਬਾਰਿਸ਼ ਹੋ ਰਹੀ ਸੀਗੀ, ਮੌਸਮ ਵੀ ਇੱਦਾਂ ਦਾ ਹੀ ਹੈ ਬਰਸਾਤ ਦਾ। ਤਾਂ ਮੈਂ ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਹੈ ਤੁਹਾਨੂੰ, ਤੁਸੀਂ ਆਓ, ਸਾਡੇ ਕੋਲ ਰਹਿਣ ਵਾਸਤੇ ਧਰਮਸ਼ਾਲਾ ਬਣੀ ਹੋਈ ਹੈ। ਅਤੇ ਇਹ ਜਿਹੜੀਆਂ ਧਰਮਸ਼ਾਲਾ ਨੇ, ਇਹ ਜਗ੍ਹਾ ਨੇ, ਇਹ ਇਸੇ ਕੰਮ ਨੂੰ ਨੇ ਕਿ ਕੋਈ ਵੀ ਆਉਂਦਾ ਜਾਂਦਾ, ਕੋਈ ਪੜਾਅ ਕਰਦਾ ਤਾਂ ਉੱਥੇ ਉਹਨੂੰ ਆਪਾਂ ਰੋਕਿਆ ਜਾ ਸਕੇ, ਜਿੰਨੀ ਸਾਡੇ ਕੋਲ ਸੇਵਾ ਹੋਵੇ ਉਹ ਕੀਤੀ ਜਾ ਸਕੇ।
ਬਿਲਕੁਲ ਜੀ, ਬਿਲਕੁਲ।
ਆਪਾਂ ਹੋਰ ਵੀ ਕਈ ਕੰਮ ਕਰਦੇ ਹਾਂ, ਲੇਕਿਨ ਜਿਹੜੀ ਐਕਚੁਅਲੀ ਜਿਹੜੀ ਸੇਵਾ ਆ ਉਹ ਕਿਸੇ ਯਾਤਰੀ ਦੀ ਜਾਂ ਕਿਸੇ ਲੋੜਵੰਦ ਦੀ, ਉਹ ਹੀ ਸੇਵਾ ਸਭ ਤੋਂ ਵਧੀਆ ਸੇਵਾ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ।
ਤਾਂ ਸਾਨੂੰ ਇਹ ਮੌਕਾ ਮਿਲਿਆ ਅਤੇ ਇਹਨਾਂ ਨੂੰ
ਸਹੀ ਗੱਲ ਹੈ ਜੀ। ਬਿਲਕੁਲ ਮੌਕੇ ਦਾ।
ਧੀਰਜ ਸਿੰਘ, ਧੀਰਜ ਕੁਮਾਰ ਨਾਮ ਦਾ ਇਹ ਆਪਣਾ ਯਾਤਰੀ ਹੈ, ਜੋ ਕਿ ਆਪਣੀ ਯਾਤਰਾ ਅੱਜ ਸਵੇਰ 2 ਅਗਸਤ ਤੋਂ ਦੁਬਾਰਾ ਸ਼ੁਰੂ ਕਰ ਰਹੇ ਨੇ ਇੱਥੋਂ, ਅਤੇ ਰਾਤ ਸਾਡੇ ਕੋਲ ਰੁਕੇ ਆ।
ਹਾਂਜੀ।
ਜਿੰਨਾ ਵੀ ਸਾਡੇ ਕੋਲੋਂ ਹੋਇਆ ਇਹਨਾਂ ਦਾ ਸੇਵਾ ਕਰਨ ਦਾ ਮੌਕਾ ਮਿਲਿਆ, ਉਹ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਕਰ ਸਕੇ ਹਾਂ।
ਹਾਂਜੀ, ਤੇ ਬਿਲਕੁਲ ਬਿਲਕੁਲ। ਧੀਰਜ ਕੁਮਾਰ ਤੋਂ ਵੀ ਆਪਾਂ ਪੂਰੀ ਜਾਣਕਾਰੀ ਲਵਾਂਗੇ। ਹਾਂਜੀ।
ਬਾਕੀ ਅਗਰ ਸਾਡੇ ਕੋਲ ਕੋਈ ਸੇਵਾ 'ਚ ਕਮੀ ਰਹਿ ਗਈ ਆ ਤਾਂ ਜੇ ਕੋਈ ਹੋਰ ਅੱਗੇ ਤੋਂ ਯਾਤਰੀ ਆਏਗਾ ਸਾਡੇ ਕੋਲ ਤੇ ਅਸੀਂ ਉਹਨੂੰ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂ, ਬਿਲਕੁਲ। ਹਾਂ, ਪਿਛਲੀ ਵਾਰ ਵੀ ਆਪਣੇ ਕੋਲ ਯਾਤਰੀ ਰਹੇ ਸੀਗੇ, ਚਾਰ ਪੰਜ ਯਾਤਰੀ ਪਿਛਲੇ ਸਮੇਂ ਵਿੱਚ ਵੀ ਰਹੇ ਸੀ।
ਹਾਂ, ਪਿਛਲੀ ਵਾਰ ਵੀ ਕੋਈ 6 ਕੁ ਸਾਲ ਪਹਿਲਾਂ ਸਾਡੇ ਕੋਲ ਯਾਤਰਾ 'ਤੇ ਆਏ ਸੀਗੇ।
ਹਾਂਜੀ। ਹਾਂਜੀ।
ਉਹ ਕੋਈ ਸੀਗੇ ਸੀ ਕੋਈ 10-12 ਯਾਤਰੀਆਂ ਦਾ ਟੋਲਾ ਸੀ ਸਾਡੇ ਕੋਲ ਆਇਆ।
ਹਾਂਜੀ। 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 ਹਾਂਜੀ।
ਉਹ ਰੁਕੇ ਸੀਗੇ। ਉਹ ਵੀ
ਹਾਂਜੀ, ਬਹੁਤ ਪਠਾਨਕੋਟ ਤੇ ਵਾਰਾਣਸੀ ਜਾ ਰਹੇ ਸੀ ਨਾ, ਗੁਰੂ ਰਵਿਦਾਸ ਜਨਮ ਸਥਾਨ ਜਾ ਰਹੇ ਸੀ।
ਫਸਟ ਟਾਈਮ ਸਾਡਾ, ਹਾਂਜੀ ਹਾਂਜੀ ਤੇ ਉਹ ਤੋਂ ਕਾਫੀ ਚਿਰ ਬਾਅਦ ਸਾਡੇ ਕੋਲ ਮਤਲਬ ਸਾਨੂੰ ਮੌਕਾ ਮਿਲਿਆ ਸੀ ਇੱਦਾਂ ਯਾਤਰੀ ਜਿਹੜੇ ਆਏ ਨੇ ਉਹਨਾਂ ਦੀ ਸੇਵਾ ਕਰਨ ਦਾ।
ਹਾਂਜੀ ਹਾਂਜੀ। ਆ ਧੀਰਜ।
ਲੇਕਿਨ ਹੁਣ ਸਾਨੂੰ ਪਤਾ ਕਿ ਸਾਡਾ ਪਿੰਡ ਇੱਥੇ ਆ, ਕੋਈ ਨਾ ਕੋਈ ਪੁੱਛ ਹੀ ਲੈਂਦਾ।
ਹਾਂਜੀ ਹਾਂਜੀ।
ਅਤੇ ਅਸੀਂ ਬਾਕੀਆਂ ਨੂੰ ਵੀ ਇਹੀ ਕਹਿੰਦੇ ਹਾਂ ਕਿ ਅਗਰ ਕਿਸੇ ਨੂੰ ਕੋਈ ਯਾਤਰੀ ਇੱਦਾਂ ਦੇ ਮਤਲਬ ਮਿਲਦੇ ਨੇ ਤਾਂ ਉਹਨਾਂ ਦੀ ਮਦਦ ਜ਼ਰੂਰ ਕਰੋ। ਜੇ ਨਹੀਂ ਹੈ ਤਾਂ ਲਾਗੇ ਜਿਹੜਾ ਪਿੰਡ ਸਨੌਰ ਦੇ ਲਾਗੇ ਅਗਰ ਹਾਈਵੇ ਦੇ ਉੱਤੇ ਕੋਈ ਤੁਹਾਨੂੰ ਯਾਤਰੀ ਇੱਦਾਂ ਦਾ ਮਿਲਦਾ, ਸਾਡੇ ਪਿੰਡ ਭੇਜ ਦਿਓ।
ਠੀਕ ਹੈ ਜੀ।
ਅਸੀਂ ਜਿੰਨਾ ਸਾਡੇ ਕੋਲ ਹੋਏਗਾ ਅਸੀਂ ਉਹਦੀ ਜ਼ਰੂਰ ਉਹਦੀ ਹੈਲਪ ਕਰਾਂਗੇ ਅਤੇ ਜਿੰਨੀ ਸਾਡੇ ਤੋਂ ਸੇਵਾ ਹੋਈ ਅਸੀਂ ਜ਼ਰੂਰ ਕਰਾਂਗੇ।
ਹਾਂਜੀ, ਬਿਲਕੁਲ ਬਿਲਕੁਲ, ਜਿਹੜੀਆਂ ਕਮੀਆਂ ਰਹਿ ਗਈਆਂ ਸਾਨੂੰ ਵੀ ਪਤਾ ਲੱਗਦਾ, ਉਹ ਅੱਗੇ ਤੋਂ ਪੂਰੀਆਂ ਵੀ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹੁਣ ਤੁਹਾਡੇ ਨਾਲ ਧੀਰਜ ਕੁਮਾਰ ਦੀ ਗੱਲਬਾਤ ਕਰਾਉਣੀ ਚਾਹੁੰਦਾ। ਧੀਰਜ ਕੁਮਾਰ ਸ਼ੁਰੂ ਤੋਂ ਲੈ ਕੇ ਆਪਣੇ ਬਾਰੇ ਦੱਸਣਗੇ। ਉਹ ਸਾਡੇ ਕੋਲ 1 ਤੇ 2 ਅਗਸਤ ਦੀ ਵਿਚਕਾਰਲੀ ਰਾਤ ਰੁਕੇ ਆ 2025 ਵਿੱਚ, ਔਰ ਇਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਿਆ ਸਾਡੇ ਕੋਲ ਰਹਿ ਕੇ, ਔਰ ਇਹ ਸ਼ੁਰੂ ਤੋਂ ਆਪਣੇ ਯਾਤਰਾ ਬਾਰੇ ਜਾਣਕਾਰੀ ਦੇਣਗੇ। ਧੀਰਜ ਕੁਮਾਰ ਜੀ, ਇਹਨਾਂ ਨੇ ਇੱਕ 3 ਮਹੀਨੇ ਪਹਿਲਾਂ ਦੀ ਯਾਤਰਾ ਸ਼ੁਰੂ ਕੀਤੀ ਹੋਈ ਹੈ ਜੀ ਇਹਨਾਂ ਨੇ। ਇਹ ਧੀਰਜ ਕੁਮਾਰ ਜੀ। ਹਾਂਜੀ ਧੀਰਜ ਕੁਮਾਰ ਜੀ, ਜੈ ਮਾਤਾ ਦੀ ਜੀ।
जय माता दी, जय श्री राम। मेरा नाम धीरज जोशी है, मैं देवभूमि उत्तराखंड के पिथौरागढ़ डिस्ट्रिक्ट से हूँ और अभी मैं अपनी अमरनाथ।
जितने भी आपके यात्री भाई है सबको बताना और जहाँ का एड्रेस देना कि कभी भी ज़रूरत पड़े, और जलंधर पठानकोट रोड पर पिंड ढड्डा सनौरा है, वहाँ से संपर्क कर लेना।
जी।
हम उसकी रहने की, खाने पीने की व्यवस्था ज़रूर करेंगे।
जी।
हाँ, आपका यहाँ पहुँचने के लिए बहुत बहुत धन्यवाद।
नहीं, आप लोगों का धन्यवाद।
हाँ जी, धन्यवाद जी।